ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਆਪਾਂ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਚੱਲਦੇ ਹਾਂ, ਆਪਾਂ ਮਿਲ ਕੇ ਦੁਆ ਕਰਦੇ ਹਾਂ। ਹਾਲੇਲੂਇਆ। ਧੰਨਵਾਦ, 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 ਤਾਰੀਫ, ਤਾਰੀਫ, ਤਾਰੀਫ। ਮੇਰੇ ਮਹਾਨ ਪਿਤਾ, ਸਵਰਗੀ ਆਸਮਾਨ ਦੇ ਮਾਲਕ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ ਜੀ। ਅੱਜ ਦੇ ਸੁੰਦਰ ਸਵੇਰ ਦੇ ਲਈ ਪਰਮੇਸ਼ਰ, ਇਸ ਭੋਰ ਦੇ ਸਮੇਂ ਦੇ ਲਈ ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਤੂੰ ਆਪਣੇ ਬੱਚਿਆਂ ਤੇ ਪ੍ਰਭੂ ਦਇਆ ਕੀਤੀ ਮੇਰੇ ਖੁਦਾਵੰਦਾ, ਤੂੰ ਆਪਣੇ ਲੋਕਾਂ ਤੇ ਪ੍ਰਭੂ ਦਇਆ ਕੀਤੀ। ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ, ਤੁਹਾਡੀ ਮਹਿਮਾ, ਤੁਹਾਡੀ ਸਤੁਤੀ ਕਰਦੇ ਹਾਂ ਪਰਮੇਸ਼ਰ। ਅੱਜ ਜਿੰਨੇ ਵੀ ਜਨ ਪਰਮੇਸ਼ਰ ਇਸ ਦੁਆ ਦੇ ਵਿੱਚ ਸ਼ਾਮਲ ਹੋਣ ਮੇਰੇ ਖੁਦਾਵੰਦਾ, ਤੇਰੇ ਨਾਮ 'ਚ ਆਸ਼ੀਸ਼ ਤੇ ਬਰਕਤ ਪਾ ਕੇ ਜਾਣ ਮੇਰੇ ਪ੍ਰਭੂ ਜੀ। ਮੇਰਾ ਵਿਸ਼ਵਾਸ ਹੈ ਮੇਰੇ ਖੁਦਾਵੰਦਾ, ਤੂੰ ਕਦੀ ਕਿਸੇ ਨੂੰ ਖਾਲੀ ਨਹੀਂ ਮੋੜਦਾ ਮੇਰੇ ਪ੍ਰਭੂ। ਤੂੰ ਮਹਾਨ ਹੈ, ਤੂੰ ਸਰਵ ਸ਼ਕਤੀਮਾਨ ਹੈ ਪ੍ਰਭੂ। ਤੇਰਾ ਵਚਨ ਕਹਿੰਦਾ ਜਿੱਥੇ ਇੱਕ ਜਾਂ ਦੋ ਜਣ ਤੇਰੇ ਨਾਮ 'ਚ ਇਕੱਠੇ ਹੁੰਦੇ ਨੇ, ਤੂੰ ਉਹਨਾਂ ਦੇ ਵਿਚਕਾਰ ਹਾਜ਼ਰ ਤੇ ਨਾਜ਼ਰ ਆ। ਪਵਿੱਤਰ ਆਤਮਾ ਆਓ, ਸਾਡੀ ਮਦਦ ਸਹਾਇਤਾ ਕਰੋ, ਅਗਵਾਈ ਕਰੋ ਖੁਦਾ ਜੀ, ਮਦਦ ਕਰੋ। ਇਸ ਦੁਆ ਨੂੰ ਸੁਣੋ ਤੇ ਕਬੂਲ ਕਰੋ। ਦੁਆ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ। ਆਓ ਆਪਾਂ ਮਿਲ ਕੇ ਪਰਮੇਸ਼ਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ। ਐ ਰੂਹੇ ਪਾਕ ਉਤਰ ਆ, ਉਤਰ ਆ, ਉਤਰ ਆ, ਉਤਰ ਆ, ਐ ਰੂਹੇ ਪਾਕ ਉਤਰ ਆ, ਐ ਰੂਹੇ ਪਾਕ ਉਤਰ ਆ। ਆਸਮਾਨੀ ਖੁਸ਼ੀ ਨਾਲ ਭਰ ਦੇ ਮੈਨੂੰ, ਆਸਮਾਨੀ ਖੁਸ਼ੀ ਨਾਲ ਭਰ ਦੇ ਮੈਨੂੰ, ਗੀਤ ਨਵਾਂ ਦਿਲ ਵਿੱਚ ਪਾ, ਗੀਤ ਨਵਾਂ ਦਿਲ ਵਿੱਚ ਪਾ। ਉਤਰ ਆ, ਉਤਰ ਆ, ਉਤਰ ਆ, ਐ ਰੂਹੇ ਪਾਕ ਉਤਰ ਆ, ਐ ਰੂਹੇ ਪਾਕ ਉਤਰ ਆ। ਅੰਮ੍ਰਿਤ ਜਲ ਪ੍ਰਭੂ ਮੈਨੂੰ ਪਿਲਾ ਦੇ, ਅੰਮ੍ਰਿਤ ਜਲ ਪ੍ਰਭੂ ਮੈਨੂੰ ਪਿਲਾ ਦੇ, ਦਿਲ ਮੇਰੇ ਦੀ ਪਿਆਸ ਬੁਝਾ ਦੇ, ਦਿਲ ਮੇਰੇ ਦੀ ਪਿਆਸ ਬੁਝਾ ਦੇ। ਚਸ਼ਮਾ ਬਣ ਕੇ ਉਛਲਾ, ਚਸ਼ਮਾ ਬਣ ਕੇ ਉਛਲਾ। ਉਤਰ ਆ, ਉਤਰ ਆ, ਉਤਰ ਆ, ਐ ਰੂਹੇ ਪਾਕ ਉਤਰ ਆ, ਐ ਰੂਹੇ ਪਾਕ ਉਤਰ ਆ। ਆਸਮਾਨੀ ਰੋਟੀ ਪ੍ਰਭੂ ਮੈਨੂੰ ਖਿਲਾ ਦੇ, ਆਸਮਾਨੀ ਰੋਟੀ ਪ੍ਰਭੂ ਮੈਨੂੰ ਖਿਲਾ ਦੇ, ਕਮਜ਼ੋਰ ਦਿਲ ਨੂੰ ਤਕੜਾ ਬਣਾ ਦੇ, ਕਮਜ਼ੋਰ ਦਿਲ ਨੂੰ ਤਕੜਾ ਬਣਾ ਦੇ, ਭਰਪੂਰ ਕਰਕੇ ਰਜ਼ਾ, ਭਰਪੂਰ ਕਰਕੇ ਰਜ਼ਾ। ਉਤਰ ਆ, ਉਤਰ ਆ, ਉਤਰ ਆ, ਐ ਰੂਹੇ ਪਾਕ ਉਤਰ ਆ। ਪਾਕ ਰੂਹ ਆ ਮੇਰੇ ਦਿਲ ਦੇ ਅੰਦਰ, ਪਾਕ ਰੂਹ ਆ ਮੇਰੇ ਦਿਲ ਦੇ ਅੰਦਰ, ਬਣ ਜਾਵਾਂ ਮੈਂ ਤੇਰਾ ਮੰਦਰ, ਬਣ ਜਾਵਾਂ ਮੈਂ ਤੇਰਾ ਮੰਦਰ। ਆਪਣਾ ਰਾਹ ਮੈਨੂੰ ਸਿਖਲਾ, ਆਪਣਾ ਰਾਹ ਮੈਨੂੰ ਸਿਖਲਾ। ਉਤਰ ਆ, ਉਤਰ ਆ, ਉਤਰ ਆ, ਐ ਰੂਹੇ ਪਾਕ ਉਤਰ ਆ, ਐ ਰੂਹੇ ਪਾਕ ਉਤਰ ਆ, ਐ ਰੂਹੇ ਪਾਕ ਉਤਰ ਆ। ਹਾਲੇਲੂਇਆ।
ਹਾਲੇਲੂਇਆ। ਆਓ ਆਪਾਂ ਮਿਲ ਕੇ ਪਰਮੇਸ਼ਵਰ ਦੇ ਵਚਨ ਤੇ ਮਨਨ ਕਰਾਂਗੇ। ਆਪਣਾ ਅੱਜ ਦਾ ਵਚਨ ਹੈ ਯਰਮੀਆ ਦੀ ਪੁਸਤਕ ਉਹਦਾ 1 ਦਾ 5, ਜਿਹਦੇ ਵਿੱਚ ਲਿਖਿਆ ਗਿਆ ਹੈ, ਇਹ ਤੋਂ ਪਹਿਲਾਂ ਕਿ ਮੈਂ ਤੈਨੂੰ ਢਿੱਡ ਵਿੱਚੋਂ ਸਿਰਜਿਆ, ਮੈਂ ਤੈਨੂੰ ਜਾਣਦਾ ਸਾਂ, ਇਹ ਤੋਂ ਪਹਿਲਾਂ ਕਿ ਤੂੰ ਕੁੱਖੋਂ ਨਿਕਲਿਆ, ਮੈਂ ਤੈਨੂੰ ਵੱਖਰਾ ਕੀਤਾ। ਇਸੇ ਤਰ੍ਹਾਂ ਜਦ ਆਪਾਂ ਹਿੰਦੀ ਦੀ ਪੁਸਤਕ ਵਿੱਚ ਪੜ੍ਹਦੇ ਹਾਂ ਯਰਮੀਆ 1:1 ਕਾ 5, ਉਸ ਵਿੱਚ ਇਹੀ ਲਿਖਿਆ ਗਿਆ ਵਾ, जहाँ परमेश्वर कहता है, गर्भ में रचने से पहले ही मैंने तुझ पर चित्त लगाया है। ਹਾਲੇਲੂਇਆ। ਪਰਮੇਸ਼ਵਰ ਇਸ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਇਸ ਵਚਨ ਦੇ ਵਿੱਚ ਪਰਮੇਸ਼ਵਰ ਕੀ ਆਪਣਾ ਪੂਰਨ ਗਿਆਨ ਦੱਸਦਾ ਵਾ ਕਿ ਕਿਸ ਤਰ੍ਹਾਂ ਉਹਨੇ ਆਪਾਂ ਨੂੰ ਗਰਭ ਦੇ ਵਿੱਚੋਂ ਹੀ ਚੁਣ ਲਿਆ ਸੀ।
ਇਸ ਵਚਨ ਦੇ ਵਿੱਚ ਪਰਮੇਸ਼ਵਰ ਨੇ ਆਪਣਾ ਪ੍ਰੇਮ ਦੱਸਿਆ ਵਾ। ਪਰਮੇਸ਼ਵਰ ਨੇ ਕੀ ਕਹਿੰਦੇ ਨੇ ਆਪਣੇ ਜੀਵਨ ਦੀ ਸਾਰੀ ਸ਼ੈਲੀ ਜੋ ਉਹਨੇ ਪਹਿਲਾਂ ਹੀ ਬਣਾ ਲਈ ਸੀਗੀ ਕਿ ਜਦੋਂ ਆਪਾਂ ਇਸ ਦੁਨੀਆ ਦੇ ਵਿੱਚ ਆਵਾਂਗੇ, ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀ ਉਤਾਰ ਚੜਾਵ ਨੇ, ਕੀ ਹੋਣਾ ਵਾ, ਕੌਣ ਆਪਣੀ ਜ਼ਿੰਦਗੀ ਵਿੱਚ ਕਿਸ ਇਨਸਾਨ ਦੇ ਨਾਲ ਆਪਣੇ ਕੀ ਰਿਸ਼ਤੇ ਬਣਨੇ ਨੇ, ਇਹ ਸਭ ਪਰਮੇਸ਼ਵਰ ਜਾਣਦਾ ਸੀ। ਹਾਲੇਲੂਇਆ। ਕਿਉਂਕਿ ਇਹ ਉਹਦੀ ਯੋਜਨਾ ਸੀ ਕਿ ਜਦੋਂ ਆਪਾਂ ਮਾਂ ਦੇ ਗਰਭ ਦੇ ਵਿੱਚ ਸੀ, ਉਹਨੇ ਆਪਣਾ ਪੂਰਾ ਭਵਿੱਖ ਲਿਖ ਲਿਆ ਸੀਗਾ। ਉਹਨੇ ਆਪਣਾ ਪ੍ਰੇਮ ਵੀ ਦਿਖਾਇਆ ਕਿ ਮੈਂ ਤੈਨੂੰ ਉਦੋਂ ਤੋਂ ਹੀ ਜਾਣਦਾ ਜਦ ਕਿ ਇਸ ਦੁਨੀਆ ਦੇ ਵਿੱਚ ਆਪਾਂ ਨੂੰ ਕੋਈ ਨਹੀਂ ਸੀ ਜਾਣਦਾ। ਹਾਲੇਲੂਇਆ। ਇਹ ਪਰਮੇਸ਼ਵਰ ਦਾ ਪ੍ਰੇਮ ਹੈ। ਇਸੇ ਤਰ੍ਹਾਂ ਜੋ ਪਰਮੇਸ਼ਵਰ ਕਹਿੰਦਾ ਵਾ ਕਿ ਸੱਚਮੁੱਚ ਕਿ ਮੈਂ ਤੈਨੂੰ ਕਦੀ ਨਾ ਛੱਡਾਂਗਾ, ਨਾ ਹੀ ਕਦੀ ਤਿਆਗਾਂਗਾ। ਹਾਲੇਲੂਇਆ। ਖੁਦਾ ਇਸ ਵਚਨ ਦੇ ਰਾਹੀਂ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। ਆਓ ਆਪਾਂ ਮਿਲ ਕੇ ਦੁਆ 'ਚ ਚੱਲਦੇ ਹਾਂ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਜ਼ਮੀਨ ਆਸਮਾਨ ਦੇ ਮਾਲਕ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਪ੍ਰਭੂ ਜੀ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਕਰਦੇ ਹਾਂ ਪਰਮੇਸ਼ਰ। ਅੱਜ ਸਾਡੇ ਮੁਖ ਨਾਲ ਜਿੰਨੇ ਵੀ ਭੈਣ ਭਰਾ ਜੁੜੇ ਨੇ ਮੇਰੇ ਖੁਦਾਵੰਦਾ, ਉਹ ਸਾਤੋਂ ਦੂਰ ਨੇ ਪ੍ਰਭੂ, ਪਰ ਤੇਰੇ ਨਜ਼ਦੀਕ ਨੇ ਮੇਰੇ ਪਰਮੇਸ਼ਵਰ। ਪ੍ਰਭੂ ਤੇਰਾ ਵਚਨ ਕਹਿੰਦਾ ਵਾ ਕਿ ਬੋਰ ਦੇ ਸਮੇਂ ਤੂੰ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦੇਵਾਂਗਾ ਮੇਰੇ ਪਰਮੇਸ਼ਵਰ। ਅੱਜ ਮੇਰੇ ਜਿੰਨੇ ਭੈਣ ਭਰਾਵਾਂ ਨੇ ਪ੍ਰਭੂ ਤੈਨੂੰ ਬੋਰ ਦੇ ਸਮੇਂ ਪੁਕਾਰਿਆ ਪ੍ਰਭੂ ਜੀ, ਤੂੰ ਉਹਨਾਂ ਦੀਆਂ ਹਰ ਪ੍ਰਾਰਥਨਾਵਾਂ ਦਾ ਉੱਤਰ ਦੇ ਮੇਰੇ ਪਰਮੇਸ਼ਵਰ। ਸੱਚਮੁੱਚ ਪ੍ਰਭੂ ਤੇਰਾ ਪ੍ਰੇਮ ਦੇਖਿਆ ਹੈ ਮੇਰੇ ਪ੍ਰਭੂ ਜੀ ਇਸ ਵਚਨ ਦੇ ਵਿੱਚ। ਪ੍ਰਭੂ ਜੀ ਸੱਚਮੁੱਚ ਗਰਭ ਤੋਂ ਰਚਣ ਤੋਂ ਪਹਿਲਾਂ ਹੀ ਪਰਮੇਸ਼ਵਰ ਤੂੰ ਸਾਨੂੰ ਪ੍ਰੇਮ ਕੀਤਾ ਪਰਮੇਸ਼ਵਰ, ਸਾਡੀ ਜ਼ਿੰਦਗੀ ਦਾ ਹਰ ਇੱਕ ਫੈਸਲਾ ਕੀਤਾ ਮੇਰੇ ਖੁਦਾ। ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ ਜੀ। ਤੇਰੀ ਇਸ ਦਇਆ ਦੇ ਲਈ, ਤੇਰੇ ਇਸ ਪ੍ਰੇਮ ਦੇ ਲਈ ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਅੱਜ ਦੇ ਸਮੇਂ ਦੇ ਵਿੱਚ ਪਰਮੇਸ਼ਵਰ ਜੋ ਕੋਈ ਦੁਖੀ, ਲਾਚਾਰ, ਬਿਮਾਰ, ਪਰੇਸ਼ਾਨ ਹੈ ਪ੍ਰਭੂ ਜੀ, ਅੱਜ ਉਹਦੀ ਜ਼ਿੰਦਗੀ ਦੀ ਪਰੇਸ਼ਾਨੀ, ਹਰ ਮੁਸ਼ਕਲ ਤੋਂ ਪ੍ਰਭੂ ਨੂੰ ਆਜ਼ਾਦ ਦੋ ਮੇਰੇ ਪਰਮੇਸ਼ਵਰ, ਰਿਹਾਈ ਦੋ ਮੇਰੇ ਖੁਦਾਵੰਦਾ। ਹਾਲੇਲੂਇਆ ਮੇਰੇ ਪ੍ਰਭੂ। ਉਹ ਮੇਰੇ ਪਰਮੇਸ਼ਵਰ, ਰਾਜਿਆਂ ਦੇ ਰਾਜਾ, ਤੇਰੀ ਸਤੁਤੀ ਕਰਦੇ ਹਾਂ ਮੇਰੇ ਪ੍ਰਭੂ, ਤੇਰੀ ਮਹਿਮਾ ਕਰਦੇ ਹਾਂ ਮੇਰੇ ਪਰਮੇਸ਼ਵਰ। Hallelujah. Thank you Lord, thank you Jesus. Hallelujah. ਧੰਨਵਾਦ, ਧੰਨਵਾਦ, ਤਾਰੀਫ, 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 ਤਾਰੀਫ। ਪ੍ਰਭੂ ਜੀ ਤੇਰਾ ਵਾਅਦਾ ਹੈ ਪਰਮੇਸ਼ਵਰ, ਹੇ ਥਕੇ ਅਤੇ ਭਾਰ ਥੱਲੇ ਦੱਬੇ ਹੋਏ ਲੋਕੋ ਮੇਰੇ ਕੋਲ ਆਓ, ਮੈਂ ਤੁਹਾਨੂੰ ਕੀ ਆਰਾਮ ਦੇਵਾਂਗਾ ਮੇਰੇ ਪਿਤਾ। ਹੇ ਮੇਰੇ ਪਰਮੇਸ਼ਵਰ, ਉਹਨਾਂ ਦੇ ਬੋਝਾਂ ਨੂੰ ਪਰਮੇਸ਼ਵਰ ਆਪਣੇ ਉੱਪਰ ਲਓ ਮੇਰੇ ਖੁਦਾਵੰਦਾ। ਜੋ ਤੇਰੇ ਅੱਗੇ ਪ੍ਰਭੂ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਮੇਰੇ ਖੁਦਾਵੰਦਾ, ਇੱਕ ਦੀ ਅਰਦਾਸ ਸੁਣੀ ਮੇਰੇ ਖੁਦਾਵੰਦਾ, ਉਹ ਤੇ ਦਇਆ ਕਰੀ ਮੇਰੇ ਪਰਮੇਸ਼ਵਰ, ਆਪਣੇ ਲੋਕਾਂ ਤੇ ਦਇਆ ਕਰ ਮੇਰੇ ਖੁਦਾਵੰਦਾ। ਹੇ ਮੇਰੇ ਪਿਤਾ, ਹੇ ਮੇਰੇ ਮੁਕਤੀ ਦਾਤਾ, ਤੂੰ ਸਰਵ ਸ਼ਕਤੀਮਾਨ ਹੈ, ਤੂੰ ਸ੍ਰੇਸ਼ਟ ਹੈ, ਤੂੰ ਹੀ ਆਦਿ, ਤੂੰ ਹੀ ਅਲਫਾ, ਤੂੰ ਹੀ ਓਮੇਗਾ ਹੈ ਮੇਰੇ ਪਰਮੇਸ਼ਵਰ। ਹਾਲੇਲੂਇਆ ਮੇਰੇ ਪ੍ਰਭੂ ਜੀ, ਤੇਰੀ ਦਇਆ ਤੇਰੇ ਲੋਕਾਂ ਤੇ ਬਣੀ ਰਹੇ ਮੇਰੇ ਪਰਮੇਸ਼ਵਰ, ਐ ਦਇਆ ਕਰ, ਕਿਰਪਾ ਕਰ ਮੇਰੇ ਪ੍ਰਭੂ ਜੀ। ਜਲਾਲ ਦੇ ਬਾਦਸ਼ਾਹ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ, ਤੁਹਾਡੀ ਮਹਿਮਾ, ਤੁਹਾਡੀ ਸਤੁਤੀ ਕਰਦੇ ਹਾਂ ਪ੍ਰਭੂ ਜੀ। ਅੱਜ ਦੇ ਸਮੇਂ ਦੇ ਲਈ ਪਰਮੇਸ਼ਵਰ ਤੂੰ ਸਾਨੂੰ ਇਕੱਠਿਆਂ ਕੀਤਾ ਮੇਰੇ ਖੁਦਾ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ।
ਮਦਦ ਸਹਾਇਤਾ ਕਰੋ। ਅੱਜ ਇੱਕ ਇੱਕ ਜਨ ਦੇ ਸਾਥ ਹੋਣਾ ਮੇਰੇ ਪਰਮੇਸ਼ਵਰ, ਰਹਿਮ ਅਗਵਾਈ ਕਰਨਾ, ਆਪਣੇ ਪਾਕ ਪਵਿੱਤਰ ਲਹੂ 'ਚ ਛੁਪਾ ਕੇ ਰੱਖਣਾ ਮੇਰੇ ਪਰਮੇਸ਼ਵਰ, ਦਇਆ ਕਰਨਾ। ਇਸ ਦੁਆ ਨੂੰ ਸੁਣੋ ਤੇ ਕਬੂਲ ਕਰੋ। ਦੁਆ ਜ਼ਿੰਦਗੀ ਦੇ ਉਧਾਰਕਰਤਾ, ਮੇਰੇ ਮੁਕਤੀ ਦਾਤਾ, ਸ਼ਾਂਤੀ ਦੇ ਰਾਜਕੁਮਾਰ ਯਿਸੂ ਨਾਸਰੀ ਦੇ ਪਾਕ ਤੇ ਪਵਿੱਤਰ ਮਿੱਠੇ ਪਿਆਰੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ। ਸਾਰੇ ਮੇਰੇ ਭੈਣ ਭਰਾਵਾਂ ਨੂੰ ਅਸੀਂ ਦੱਸਦੇ ਹਾਂ ਕਿ ਜੇ ਕਿਸੇ ਨੂੰ ਵੀ ਸਾਡੇ ਕੋਲੋਂ ਪ੍ਰਾਰਥਨਾ ਦੀ ਲੋੜ ਹੈ, ਉਹ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸਾਨੂੰ ਸੰਪਰਕ ਕਰ ਸਕਦੇ ਨੇ। ਉਹਨਾਂ ਲਈ ਬੜੇ ਬੋਝ ਨਾਲ ਅਸੀਂ ਪ੍ਰਾਰਥਨਾ ਕਰਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।